ਆ ਰਿਹਾ ਸਪੀਡ ਵਾਲਾ ਗੇਅਰ ਲੱਗਾ ਹੋਇਆ, 120 ਪਲੱਸ ਜਾਂਦਾ, ਟਰਬੋ ਵੀ ਕੀਤਾ ਹੋਇਆ ਸਾਰਾ।
ਟਰਬੋ ਕੀਤਾ ਹੈ।
ਹਾਂਜੀ।
ਸਾਹਮਣੇ ਸਾਡੇ ਇੱਕ ਟਰੈਕਟਰ ਖੜਾ ਸੀ, ਸਾਡੇ ਉੱਥੇ ਦੋਸਤ ਮਿੱਤਰ ਕਹਿੰਦੇ ਬਾਈ ਜੀ ਵੀ ਟਰੈਕਟਰ ਨਹੀਂ ਆ ਤੇ ਥਾਰ ਹੈ। ਮੈਂ ਕਿਹਾ ਟਰੈਕਟਰ ਹੈ ਬਾਈ ਜੀ, ਟਰੈਕਟਰ ਹੈ। ਪਹਿਲਾਂ ਤੁਸੀਂ ਟਰੈਕਟਰ ਕਰੋ ਜੀ ਚੈੱਕ।
ਜੀ, ਆਪਣਾ ਨਾਮ ਗੁਰਲਾਲ ਹੈ ਜੀ।
ਆਪਣਾ ਵੀਰ ਨਾਮ? ਗੁਰਲਾਲ। ਟਰੈਕਟਰ ਤਾਂ ਬਹੁਤ ਦੇਖੇ ਤੇ ਬਾਈ ਜੀ ਇਹ 855 ਤੋਂ ਤੁਸੀਂ ਥਾਰ ਬਣਾਤੀ ਹੈ, ਤੇ ਮੈਨੂੰ ਲੱਗਦਾ ਵੀ ਜਿੰਨੇ ਦਾ 855 ਟਰੈਕਟਰ ਹੈ ਤੇ ਉਦੋਂ ਇਹਦੇ ਉੱਤੇ ਜ਼ਿਆਦਾ ਹੀ ਲਾਤਾ, ਇਹੀ ਗੱਲ ਹੈ।
ਹਾਂਜੀ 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 ਹਾਂਜੀ
ਤਾਂ ਫਿਰ ਬਈ ਇੰਨੇ ਰੁਪਏ ਤੁਸੀਂ ਲਾਤੇ ਕਿਵੇਂ, ਵੀ ਸ਼ੌਂਕ?
ਹਾਂਜੀ, ਸ਼ੌਂਕ ਹੈ ਜੀ, ਮੇਲੇ ਦੇ ਲੋਕੀ ਖੜ ਕੇ ਵੇਖਦੇ ਚੀਜ਼ ਖੜੀ।
ਅੱਛਾ, ਖੜ ਕੇ ਦੇਖਣ ਤਾਈਓ ਲਿਆਂਦਾ ਹੈ।
ਹਾਂਜੀ ਹਾਂਜੀ
ਬਿਲਕੁਲ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਮਿੱਤਰੋ, ਸਭ ਕੁਝ ਮਾੜਾ ਹੈ ਤੇ ਪਰ ਜਿਹੜਾ ਸ਼ੌਂਕ ਬਈ ਪਗਾਉਣਾ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਸੱਜਣੋ, ਆਪਾਂ ਕਿਉਂ ਨਾ ਆਪਦੇ ਸ਼ੌਂਕ ਪਗਾਈਏ।
ਹਾਂਜੀ ਹਾਂਜੀ
ਟਰੈਕਟਰ ਬਾਰੇ ਪੂਰਾ ਰਿਵਿਊ ਦਿਓ ਇੱਕ ਵਾਰੀ ਚੰਗੀ ਤਰ੍ਹਾਂ ਦਿਖਾਓ।
ਹਾਂਜੀ। ਇਹਦੇ ਵੀਰੇ ਆਪਾਂ ਚਾਰੇ ਟਾਇਰ ਮਤਲਬ ਕਿ ਤੀਜੀ ਵਾਰੀ ਚੇਂਜ ਕਰਵਾਤੇ, 2009 ਮਾਡਲ ਆ ਤੇ ਹੁਣ।
ਟਰੈਕਟਰ 2009 ਮਾਡਲ।
ਹਾਂਜੀ, ਆ ਚੌਥੀ ਵਾਰੀ ਮਤਲਬ ਕਿ ਇਹਦੇ ਟੋਟਲ ਸਾਰੇ ਟਾਇਰ ਚੇਂਜ ਹੋ ਗਏ ਆ।
ਅੱਛਾ, ਆ ਚੌਥੀ ਵਾਰ, ਚੌਥੀ ਵਾਰ ਫਿਰ ਵੀਰੇ ਕਿਉਂ ਕਾਰਨ?
ਹਾਂਜੀ, ਇਹ ਵੀ ਘਸ ਚੱਲੇ, ਮੇਲਿਆ ਜਾਂਦਾ ਜੀ ਹਰੇਕ ਵਾਰੀ ਮਤਲਬ ਕਿ।
ਕਾਸ ਚੱਲੇ ਮੇਲਿਆਂ ਤੇ ਜ਼ਿਆਦਾ ਜਾਂਦਾ,
ਹਾਂਜੀ, ਸਾਰਾ ਖੇਤੀ ਦਾ ਕੰਮ ਵੀ A to Z ਸਾਰਾ ਕੁਝ ਕਰੀਦਾ ਜੀ ਇਹਦੇ ਨਾਲ।
ਉਸ ਤੋਂ ਬਾਅਦ ਮੇਲਿਆਂ ਤੇ।
ਹਾਂਜੀ, ਮੇਲਿਆਂ ਵੇਲੇ ਸਾਰਾ ਕੁਝ ਕੱਸ ਲਈਦਾ, ਪਹਿਲਾਂ ਲਾ ਦਈਦਾ ਜੀ।
ਅੱਛਾ, ਪਹਿਲਾਂ ਲਾ ਦਈਦਾ, ਠੀਕ ਹੈ।
ਹਾਂਜੀ,
ਤੇ ਜਿਹੜਾ ਵੀ ਜੀ ਇਹ ਲਵਾਇਆ
ਪ੍ਰੈਸ਼ਰ ਵਾਲੇ ਹਾਰਨ ਆ ਵੀਰੇ। ਹਾਂਜੀ ਹਾਂਜੀ, ਉਹ ਮਤਲਬ ਕਿ ਉਤਾਰੇ ਹੋਏ ਆ, ਹੁਣ ਮੇਲੇ ਕਰਕੇ ਟਾਈਮ ਨਹੀਂ ਲੱਗਾ, ਥੱਲੇ ਲੱਗਦੇ ਬੰਪਰ ਦੇ।
ਪ੍ਰੈਸ਼ਰ ਵਾਲੇ ਹਾਰਨ ਲਾਏ ਹੋਏ। ਅੱਛਾ ਅੱਛਾ ਜੀ, ਤਾਈਓ ਹੈ।
ਹਾਂਜੀ
ਤੇ ਕਿੰਨਾ ਸਮਾਂ ਹੋ ਗਿਆ ਇਹਨੂੰ ਤੁਹਾਨੂੰ ਇਸ ਮੇਲੇ ਦੇ ਵਿੱਚ?
ਹਾਂਜੀ, ਅਸੀਂ ਆਏ ਹੋਏ ਆ ਮਤਲਬ ਕਿ ਸਵੇਰੇ 9 ਵਜੇ ਆਏ ਸੀਗੇ ਤੇ ਮਤਲਬ ਕਿ ਇੱਥੇ 10 11 ਵਜੇ ਨੂੰ ਪਹੁੰਚ ਗਏ।
ਹਾਂ, ਪਿੱਛੋਂ ਵੀ ਦਿਖਾਓ ਜੀ ਵਿਊ ਸਾਰਾ।
ਹਾਂਜੀ
ਆ ਨਾਲ ਗੱਡੀ ਵਗੈਰਾ ਤੁਸੀਂ ਫਿਰ ਲਿਆਂਦੀ ਆ ਵੀ ਰਾਤ ਰਹਿਣ ਦੀ ਸਕੀਮ ਸੀ?
ਹਾਂਜੀ, ਨਹੀਂ ਨਹੀਂ, ਇਹ ਵੈਸੇ ਹੀ ਮਤਲਬ ਕਿ ਦੋਸਤ ਆਏ ਨਾਲ।
ਹਾਂ, ਦੋਸਤ ਆਏ ਆ।
ਹਾਂਜੀ, ਇਹ ਟਰਾਲੀ ਵੀ ਆਪਣੀ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤਾਂ ਕਰੋ ਜੀ ਚੈੱਕ ਪਿੱਛੇ।
ਬਾਬੇ ਬੁੱਢੇ ਵੱਡਾ ਟਰਾਲਾ ਲੈ ਕੇ ਜਾਈਦਾ, ਇੱਥੇ ਫਿਰ ਵੱਡਾ ਟਰਾਲਾ ਸੂਤ ਨਹੀਂ ਆਉਂਦਾ, ਇੱਥੇ ਫਿਰ ਛੋਟੀ ਟਰਾਲੀ ਲਿਆਈਦੀ ਹੈ।
ਅੱਛਾ ਜੀ, ਤਾਂ ਹੁਣ ਵੀ ਡੈਕ ਬਾਰੇ ਥੋੜਾ ਰਿਵਿਊ ਦਿਓ।
ਹਾਂਜੀ,
ਇਹ ਕਿਹੜਾ ਡੈਕ ਹੈ ਜੀ?
ਇਹ ਜੌਲ ਤੋਂ ਲਵਾਇਆ ਵੀਰੇ, ਧੱਲੇ ਵਾਲੇ ਤੋਂ।
ਅੱਛਾ, ਥੱਲੇ ਵਾਲੇ ਤੋਂ, ਠੀਕ।
ਹਾਂਜੀ, ਪਹਿਲਾਂ ਵੀ ਤਿੰਨ ਡੇਕ ਉਹਦੇ ਲਵਾਏ ਆ, ਮੈਂ ਨਾ ਇਹਦੀ ਕੋਈ ਰੀਸ ਨਹੀਂ ਕਰ ਸਕਦਾ, ਨਹੀਂ ਕਰ ਸਕਦਾ।
ਨਹੀਂ ਕਰ ਸਕਦਾ। ਇਹ ਤੇ ਕਿੰਨਾ ਖਰਚਾ ਆ ਗਿਆ ਵੀਰੇ?
ਇਹਨ ਤੇ ਵੀਰੇ 95,000।
95,000।
ਹਾਂਜੀ, ਇਹਨ ਤੇ ਵੀਰੇ 26 ਸਪੀਕਰ ਲੱਗੇ ਆ, 4 ਬੇਸਾਂ 15 ਇੰਚੀ।
ਕਿੰਨੇ ਇੰਚੀ ਆ? ਹਾਂ, ਅੱਛਾ ਜੀ, ਠੀਕ ਆ।
ਹਾਂਜੀ
ਤਾਂ ਧਾਲੀਵਾਲ ਫਾਰਮ ਹੈ, ਠੀਕ ਹੈ ਵੀਰੇ।
ਹਾਂਜੀ
ਤੇ ਜਿਹੜੇ ਬੈਕ ਸਾਈਡ ਟਾਇਰ ਆ, ਇਹ ਦੂਜੀ ਜੋੜੀ ਆ?
ਹਾਂਜੀ, ਨਹੀਂ ਇਹ ਵੀ ਤੀਜੀ ਹੈ ਜੀ, ਚੇਂਜ ਕਰਾਈ ਮੇਲੇ ਵੇਲੇ ਚੇਂਜ ਕਰਾਈ ਹੈ ਜੀ।
ਇਹ ਦੂਜੀ ਆ, ਇਹ ਵੀ ਤੀਜੀ ਆ। ਅੱਛਾ, ਇੰਨੇ ਜ਼ਿਆਦਾ ਕੱਸ ਗਏ ਬਾਹੀ ਦੇ ਵਿੱਚ ਜਾਂ?
ਨਹੀਂ ਨਹੀਂ, ਵੈਸੇ ਹੀ ਮੇਲੇ ਵੇਲੇ ਚਾਚੂ ਚੇਂਜ ਕਰਾ ਲੈਂਦੇ ਸਾਰੇ।
ਅੱਛਾ, ਠੀਕ ਹੈ।
ਹਾਂਜੀ, ਆਹ ਐਤਕੀ ਅਸੀਂ ਪਲੇਟਫਾਰਮ ਨਵਾਂ ਲਵਾਇਆ ਸਾਰਾ।
ਅੱਛਾ, ਹੋਵੇ ਵੀਰੇ ਖੜੇ ਇੱਕ ਮਿੰਟ।
ਹਾਂਜੀ, ਹਜੇ ਮਤਲਬ ਕਿ ਮੈਟ ਅਸੀਂ ਕਾਹਲੀ ਕਾਹਲੀ ਚ ਗਲਤ ਰੱਖ ਲਿਆ, ਮੈਟ ਅਸੀਂ ਦੁਬਾਰਾ ਰਖਾਉਣਾ ਜੀ, ਮੈਟ ਦੀ ਸਫਾਈ ਨਹੀਂ ਆਈ।
ਅੱਛਾ, ਇਹ ਦੁਬਾਰਾ ਰੱਖੋ। ਅੱਛਾ, ਠੀਕ ਹੈ।
ਹਾਂਜੀ
ਇਹ ਸਾਰੇ ਮਿੱਤਰ ਪਿਆਰੇ ਨਾਲ।
ਹਾਂਜੀ, ਇਹ ਸਪੀਡ ਵਾਲਾ ਗੇਅਰ ਵੀ ਲੱਗਾ ਹੋਇਆ ਜੀ ਇਹਦੇ।
ਅੱਛਾ ਅੱਛਾ ਜੀ, ਸਪੀਡ ਫਿਰ ਕਿੰਨੀ ਕਰ ਜਾਂਦਾ?
ਹਾਂਜੀ, 120 ਪਲੱਸ ਜਾਂਦਾ ਜੀ।
120 ਪਲੱਸ।
ਹਾਂਜੀ, ਆਇਓ ਤੁਹਾਨੂੰ ਦਿਖਾਉਣਾ।
ਅੱਛਾ, ਕਮਾਲ ਹੋ ਗਈ ਬਿਲਕੁਲ।
ਆ ਰਿਹਾ ਸਪੀਡ ਵਾਲਾ ਗੇਅਰ ਲੱਗਾ ਹੋਇਆ, 120 ਪਲੱਸ ਜਾਂਦਾ।
ਅੱਛਾ,
ਹਜੇ ਏਜੰਸੀ ਵੱਲੋਂ ਮਤਲਬ ਕਿ ਤੁਸੀਂ ਵੇਖ ਲਓ, ਸੀਲ ਉਵੇਂ ਹੀ ਹੈ ਜੀ, ਲੱਗੀ ਹੋਈ।
ਠੀਕ ਹੈ ਜੀ।
ਹਾਂਜੀ, 1600 ਚੱਕਰ ਤੇ ਲੱਗ ਹੀ ਨਹੀਂ ਲੱਗਦਾ ਕੋਈ ਟਰੈਕਟਰ ਸਪੀਡ ਵਾਲੇ ਗੇਅਰ ਕਰਕੇ। ਪੰਜ ਗੇਅਰ ਹੈ ਜੀ।
ਕਰਦਾ ਬੱਸਾਂ ਨੂੰ ਪਾਸੇ।
ਹਾਂਜੀ,
ਹਾਂ, ਲਓ ਵੀ ਮਿੱਤਰੋ, ਕਰੋ ਜੀ ਚੈੱਕ। ਅਲੋਏ ਲਾਏ ਵੀਰੇ, ਇਹਦਾ ਫਿਰ ਕਿੰਨਾ ਖਰਚਾ ਆਇਆ?
ਹਾਂਜੀ, ਇਹ ਪੂਰਾ ਸਾਨੂੰ ਮਤਲਬ ਕਿ 45,000 ਚ ਪੈ ਗਏ ਸੀਗੇ ਦੋਵੇਂ ਟਾਇਰ ਰਿਮ ਸਮੇਤ।
ਰਿਮ ਸਮੇਤ?
ਹਾਂਜੀ।
ਠੀਕ ਹੈ। ਤੇ ਖੇਤੀਬਾੜੀ 'ਚ ਵੀ ਫਿਰ ਕੰਮ ਲੈਂਦੇ ਹੋ ਇਹਦੇ ਨਾਲ?
ਹਾਂਜੀ, ਪੂਰਾ ਹੀ khetibadi 'ਚ ਵੀ।
ਫਿਰ ਇਹ ਟਾਇਰ ਵਗੈਰਾ ਲਾਉਣੇ ਹੋ, ਚੇਂਜ ਕਰ ਦਿੰਦੇ?
ਹਾਂਜੀ, ਸਾਰਾ ਕੁਝ ਤੇ ਟਾਇਰ ਦੂਜੇ ਪਾ ਲਈ ਤੇ ਬਾਕੀ ਸਾਰਾ ਕੁਝ ਸੇਮ ਰਹਿੰਦਾ ਜੀ।
ਅੱਛਾ।
ਹਾਂਜੀ।
ਤੇ ਬਾਈ ਜੀ, ਇਹ ਲਾਈਟਾਂ ਦਾ ਕਿੱਧਰੋਂ ਡਿਸੀਜਨ ਸੋਚਿਆ ਤੁਸੀਂ ਵੀ ਇਹ ਲਾਈਟਾਂ ਸ਼ੌਂਕ ਨਾਲ ਵੈਸੇ?
ਇਹ ਚਾਚੂ ਨੇ ਲਵਾਈਆਂ ਹੈ। ਹਾਂਜੀ ਹਾਂਜੀ ਹਾਂਜੀ, ਟਰਬੋ ਵੀ ਕੀਤਾ ਹੋਇਆ ਸਾਰਾ।
ਹਾਂ ਹਾਂ, ਟਰਬੋ ਕੀਤਾ ਹੈ।
ਹਾਂਜੀ ਹਾਂਜੀ।
ਚਲੋ ਮਾਡਲ ਹੈ। ਠੀਕ ਹੈ, ਠੀਕ।
ਤੇ ਸਾਲ ਹੋ ਗਿਆ, ਪਿਛਲੇ ਸਾਲ ਡਾਊਨ ਸੀਲਿੰਗ ਕਰਾਈ ਸੀਗੀ।
ਕੱਲੀ ਕੱਲੀ ਚੀਜ਼ ਦਾ ਪੂਰਾ ਧਿਆਨ ਚ ਰੱਖ ਕੇ ਹਨਾ, ਤੇ ਮੇਲਾ ਲੁੱਟੀ ਦਾ ਫਿਰ ਪੂਰਾ ਹੈ।
ਹਾਂਜੀ, ਪੂਰਾ ਜੀ।
ਹਾਂ, ਤੇ ਲੱਗ ਜਾਂਦੀਆਂ ਰੌਣਕਾਂ ਫਿਰ ਜਿੱਥੇ ਖੜ ਜਾਂਦੇ ਹੋ।
ਮਤਲਬ ਕੋਈ ਸ਼ੋਅ ਕੱਸੀ ਦੀ ਨਹੀਂ, ਸ਼ੋਅ ਕਰਕੇ ਨਹੀਂ ਐਡੀ ਗੱਲ ਬਣਦੀ ਐ, ਲੋਕੀ ਜ਼ਿਆਦਾ ਵਹਿੰਦੇ ਆ।
ਐਂ ਜ਼ਿਆਦਾ ਦਿੰਦੇ ਨਹੀਂ।
ਹਾਂਜੀ
ਬਿਲਕੁਲ ਸਹੀ ਹੈ, ਫਿਰ ਤਾਂ ਸਿੰਪਲ ਹੋ ਜਾਣਾ, ਸਿੰਪਲ ਹੋ ਜਾਣਾ ਤਾਂ।
ਹਾਂ, ਫਿਰ ਉਹੀ ਸਿੰਪਲ ਵਾਲੀ ਗੱਲ ਆ ਗਈ। ਹੁਣ ਆਨੰਦਪੁਰ ਦੀ ਤਿਆਰੀ ਚ ਆ, ਮਤਲਬ ਕਿ ਚਾਰੇ ਟਾਇਰ ਬਦਲਾਉਣੇ ਆ, ਮਗਰਲੇ ਉਹ ਨਵੇਂ ਕਰਾਉਣ ਦੇ ਲਿਆ ਕੇ ਸਪੇਸਰ ਦੂਜੇ ਪਾਉਣੇ, ਕਟਿੰਗ ਆਪ ਕਰਵਾਈ ਹੋਈ ਆ, ਉਹ ਲਿਆ ਕੇ ਪਾਉਣੇ, ਮਗਰ ਟਰਾਲਾ ਵੱਡਾ ਹੀ ਜਾਊਗਾ ਜੀ।
ਅੱਛਾ ਜੀ,
ਇਹਦੇ ਉਹ ਡਬਲ ਬੈਟਰੀ ਹੋਣੀ ਆ ਜੀ, ਡੇਕ ਕੇ ਚੱਲਦਾ ਨਹੀਂ ਹੁਣ।
ਡੈਕ ਚੱਲਦਾ ਨਹੀਂ ਤੇ ਅਲਟਰਨੇਟਰ ਕਰ ਦਿੰਦਾ ਚਾਰਜ ਫਿਰ?
ਹਾਂਜੀ, ਮਤਲਬ ਕਿ ਆ ਪਲੇਟਫਾਰਮ ਵੀ ਤਾਂ ਲਵਾਇਆ, ਪਰਲੇ ਪਾਸੇ ਇੱਕ ਬੈਟਰੀ ਰੱਖਣੀ ਹੈ ਜੀ।
ਅੱਛਾ, ਤਾਂ ਗੁਰਲਾਲ ਸਿੰਘ, ਟੋਟਲ ਖਰਚਾ ਕਿੰਨਾ ਆ ਗਿਆ ਇਹਦੇ ਤੇ?
ਹਾਂਜੀ। ਟੋਟਲ ਖਰਚਾ ਵੀਰੇ 5 ਲੱਖ ਆ ਗਿਆ ਜੀ ਹਜੇ ਤੱਕ।
5 ਲੱਖ ਆ ਗਿਆ।
ਹਾਂਜੀ।
ਫਿਰ ਘਰੇ ਨਹੀਂ ਲੜੇ, 5 ਲੱਖ ਰੁਪਈਆ ਲਾਈ ਜਾਂਦੇ ਹੋ?
ਘਰ ਦੇ ਵੀ ਸਾਥ ਦਿੰਦੇ ਆ ਜੀ।
ਸਾਥ ਦਿੰਦੇ ਆ।
ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਹੈ।
ਅੱਛਾ, ਪਗਾਉਂਦੇ ਆ ਰੀਝਾਂ। ਫਿਰ ਸਟੱਡੀ ਵੀ ਕਰਦੇ ਹੋ?
ਹਾਂਜੀ, ਮੈਂ 10th ਚ ਆਈ ਹਾਂ ਜੀ।
10th ਚ ਆ।
ਹਾਂਜੀ
ਅੱਛਾ, ਸਭ ਤੋਂ ਮਾੜੀ ਚੀਜ਼ ਹੈ ਨਸ਼ਾ। ਨਸ਼ੇ ਤੋਂ ਦੂਰ ਹੋ ਕੇ ਤੇ ਆਪਦੇ ਵੀ ਸ਼ੌਂਕ ਪਗਾਉਣੇ ਕੋਈ ਬਹੁਤੀ ਮਾੜੀ ਗੱਲ ਨਹੀਂ, ਮੈਂ ਤੈਨੂੰ ਬਹੁਤ ਚੰਗੀ ਗੱਲ ਮੰਨਦਾ।
ਹਾਂਜੀ,
ਉਧਰ ਨਾ ਜਾਓ, ਕਿਉਂਕਿ ਜੇਕਰ ਬੱਚਾ ਕੋਈ ਵੀ ਹੈ, ਜੇਕਰ ਉਹਦੇ ਸ਼ੌਂਕ ਚੰਗੀ ਤਰ੍ਹਾਂ ਪੁੱਗੀ ਜਾਣ, ਉਹ ਗਲਤ ਸੰਗਤ 'ਚ ਨਾ ਜਾਵੇ, ਸਹੀ ਹੈ ਆਪਦੇ ਬਜਟ ਦੇ ਹਿਸਾਬ ਨਾਲ।
ਸਹੀ ਹੈ ਜੀ। ਹਾਂਜੀ ਹਾਂਜੀ
ਤੇ ਬਾਕੀ ਬਈ ਜੀ ਹਰੇਕ ਸਮਝਦਾਰ ਹੈ, ਕੋਈ ਫਾਲਤੂ ਨਜਾਇਜ਼ ਤਾਂ ਚੱਲਦਾ ਨਹੀਂ ਬਈ, ਜਿੰਨੀ ਚਾਦਰ ਹੈ ਉਨੀ ਪੈਰ ਪਸਾਰਦਾ ਹੈ।
ਹਾਂਜੀ
ਤਾਂ ਬਈ ਮੈਨੂੰ ਬਈ ਜੀ ਮੇਲੇ ਦੇ ਵਿੱਚ ਘੁੰਮੇ ਆਪਾਂ ਤੇ ਜਿਹੜੀ ਬਈ ਖਾਸ ਚੀਜ਼ ਲੱਗੀ ਉਹ ਵੀ ਆਪਾਂ ਤੁਹਾਨੂੰ ਦਿਖਾਉਣੀ ਸੀ।
ਹਾਂਜੀ।
ਤੇ ਖਾਸ ਮੈਨੂੰ ਬਈ ਸਾਰਿਆਂ ਨਾਲੋਂ ਵਿਊ ਇਹਦਾ ਬਹੁਤ ਵਧੀਆ ਲੱਗਿਆ, ਤਾਂਹੀਓ ਆਪਾਂ ਤੁਹਾਡੇ ਨਾਲ ਇਹ ਸਾਂਝਾ ਕਰੀ ਜਾਂਦੇ ਹਾਂ ਦੋਸਤੋ। ਜੇਕਰ ਤੁਹਾਨੂੰ ਇਹ ਚੰਗੇ ਲੱਗੀ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਦਿਓ।